ਪੰਚਾਇਤੀ ਚੋਣਾਂ ਲਈ ਨਾਮਜ਼ਦਗੀ ਕਾਗਜ਼ ਦਾਖਲ ਕਰਨ ਦੀ ਆਖਰੀ ਤਰੀਕ ਦੇ ਚਲਦੇ ਰਿਟਰਨਿੰਗ ਅਫਸਰਾਂ ਦੇ ਦਫ਼ਤਰਾਂ ਬਾਹਰ ਲੱਗੀਆਂ ਲੰਬੀਆਂ ਕਤਾਰਾਂ ਸਵੇਰ ਤੋਂ ਹੀ ਵੇਖਣ ਨੂੰ ਮਿਲੀਆਂ। ਇਸ ਮੌਕੇ ਤੇ ਪੰਚਾਂ ਅਤੇ ਸਰਪੰਚਾਂ ਦੇ ਫਾਰਮ ਭਰਨ ਆਏ ਲੋਕਾਂ ਨੇ ਕਿਹਾ, ਬਹੁਤ ਖੁਸ਼ੀ ਦੀ ਗੱਲ ਹੈ ਕਿ ਪਹਿਲੀ ਵਾਰ ਅਜਿਹਾ ਵੇਖਣ ਨੂੰ ਮਿਲ ਰਿਹਾ ਹੈ ਕਿ ਲੋਕਾਂ ਵਿੱਚ ਭਾਰੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ। ਇਸ ਮੌਕੇ ਰਿਟਰਨਿੰਗ ਅਫਸਰ ਨੇ ਕੀ ਕਿਹਾ, ਆਓ ਸੁਣਦੇ ਹਾਂ।
ਕਿਵੇਂ ਲੱਗਦਾ ਤੁਸੀਂ ਅੱਜ ਫਾਰਮ ਭਰੇ ਹੋ, ਲਾਸਟ ਦਿਨ ਹੈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਲਾਸਟ ਦਿਨ ਹੈਗਾ। ਸਾਡੇ ਪਿੰਡੋਂ ਜਸਵੀਰ ਸਿੰਘ ਤੇ ਗੁਰਮੇਲ ਸਿੰਘ ਦੋ ਐਂਟੀ ਪਾਰਟੀ ਵਧੀਆ ਬੰਦੇ ਨੇ ਦੋਏ, ਮਾੜਾ ਨਹੀਂ ਕਹਿ ਸਕਦੇ, ਤੇ ਦੂਰੀ ਟੱਕਰ ਆ।
ਕਿਸ ਤਰ੍ਹਾਂ ਦਾ ਲੱਗਦਾ ਜੇ ਫਾਰਮ ਭਰਨ ਆਏ ਹੋ, ਇਕੱਠ ਦੇਖਣ ਨੂੰ ਕਾਫੀ ਮਿਲ ਰਿਹਾ?
ਇਕੱਠ ਬਹੁਤ ਕਾਫੀ ਹੈ, ਲੋਕਾਂ ਦਾ ਮਾਹੌਲ ਵੀ ਠੀਕ ਆ, ਕੋਈ ਤੂੰ ਤੂੰ ਮੈਂ ਮੈਂ ਮਤਲਬ ਕੁਛ ਨਹੀਂ ਹੈਗਾ ਵੀ ਚਾਹੇ ਐਂਟੀ ਪਾਰਟੀ ਵਾਲਾ ਚਾਹੇ ਆਪਦੀ ਪਾਰਟੀ ਦਾ ਕੋਈ। ਹਾਂ, ਨਿਰਵਿਘਨ ਕੰਮ ਹੋ ਰਿਹਾ ਹੈ।
ਅਫਸਰਾਂ ਵੱਲੋਂ ਕਿਸ ਤਰ੍ਹਾਂ ਕੰਮ ਕੀਤਾ ਜਾ ਰਿਹਾ?
ਅਫਸਰਾਂ ਵੱਲੋਂ ਓਕੇ ਹੈ।
ਕਿਸ ਤਰ੍ਹਾਂ ਦੀ ਕੋਈ ਖਬਰਬਾਜੀ?
ਕੋਈ ਲਾਪਰਵਾਹੀ ਨਹੀਂ, ਸਾਰੇ ਬਹੁਤ ਵਧੀਆ ਮਤਲਬ ਡਾਕੂਮੈਂਟ ਫੜ ਰਹੇ ਨੇ, ਆਪਦਾ ਜੋ ਵੀ ਉਹਨਾਂ ਦੀ ਕਾਰਵਾਈ ਆ ਉਹ ਕਰ ਰਹੇ ਨੇ। ਇਹਦੇ ਵਿੱਚ ਆਪਾਂ ਕੁਛ ਨਹੀਂ ਕਹਿ ਸਕਦੇ।
ਰਿਟਰਨਿੰਗ ਅਫਸਰ ਜੈਨਪੁਰ ਤੋਂ।
ਸਰ, ਹੁਣ ਤੱਕ ਕਿੱਦਾਂ ਕਿੰਨੇ ਲੋਕ ਨੇ ਜਿਹੜੇ ਭਰ ਚੁੱਕੇ ਨੇ, ਕਿੱਦਾਂ ਦਾ ਮਾਹੌਲ ਹੈ?
ਹਾਂਜੀ ਸਰ, ਮਾਹੌਲ ਹੈ ਜਿਹੜਾ ਬਹੁਤ ਸ਼ਾਂਤੀਪੂਰਵਕ ਹੈ। ਟੀਮ ਹੈ ਜਿਹੜੀ ਬੜੀ ਅਹ, ਇੱਕ ਰੋਟੇਸ਼ਨ ਦੇ ਵਿੱਚ ਕਰਮਵਾਰ ਕੰਮ ਕਰ ਰਹੀ ਹੈਗੀ ਤੇ ਜਿਨ੍ਹਾਂ ਦੇ ਵਿੱਚ ਪੰਤਾਲੀ ਕੁ ਜਿਹੜੀਆਂ ਫਾਈਲਾਂ ਨੇ ਆਪਾਂ ਕਲੀਅਰ ਕਰ ਰਹੇ ਹਾਂ ਤੇ ਵੀਹ ਫਾਈਲਾਂ ਨੇ ਜਿਹੜੀਆਂ ਪਹਿਲਾਂ ਆਈਆਂ ਨੇ, ਕੁੱਲ ਪੈਂਹਠ ਕੁ ਨੇ ਜਿਹੜੀਆਂ ਫਾਈਲਾਂ ਨੇ ਸਾਡੇ ਕੋਲੇ ਉਹ ਕਲੀਅਰ ਹੋ ਚੁੱਕੀਆਂ ਨੇ।
ਕੀ ਅਪੀਲ ਕਰੋਗੇ ਲੋਕਾਂ ਨੂੰ, ਕੀ ਅਪੀਲ ਕਰਦੇ ਹੋ ਪੰਚਾਇਤ?
ਮੈਂ ਲੋਕਾਂ ਨੂੰ ਇਹ ਅਪੀਲ ਕਰੂੰਗਾ ਵੀ ਸਾਨੂੰ ਇਹ ਜਿਹੜਾ ਲੋਕ ਮਤ ਦਾ ਅਧਿਕਾਰ ਹੈ ਜੀ, ਇਹਦੀ ਬੜੀ ਖੁੱਲ੍ਹ ਕੇ ਵਰਤੋਂ ਕਰਨੀ ਚਾਹੀਦੀ ਹੈ। ਜੇ ਸਾਡੇ ਨੁਮਾਇੰਦੇ ਵਧੀਆ ਅਸੀਂ ਚੁਣਦੇ ਹਾਂ ਤੇ ਵੱਧ ਮਤਦਾਨ ਨਾਲ ਚੁਣਦੇ ਹਾਂ ਤਾਂ ਪਿੰਡਾਂ ਦੇ ਵਿਕਾਸ ਨੇ ਜਿਹੜੇ ਤੇ ਲੋਕਾਂ ਦੇ ਵਿੱਚ ਜਿਹੜਾ ਭਾਈਚਾਰਾ ਹੈ ਉਹਦੀ ਸ਼ਮੂਲੀਅਤ ਵਧੂਗੀ ਜੀ।
ਮੇਰਾ ਨਾਮ ਦੀਪ ਸਿੰਘ ਹੈ ਜੀ। ਮੇਰੀ ਡਿਊਟੀ ਆਰਓ ਸਾਹਿਬ ਨਾਲ ਲੱਗੀ ਹੈ ਜੀ। ਜਿਹੜੀ ਨਾਮਜ਼ਦਗੀ ਦੇ ਫਾਰਮ ਅੱਜ ਅਸੀਂ ਕਲਸਟਰ ਜੈਨਪੁਰ ਦੇ ਵਿੱਚ ਲੈ ਰਹੇ ਹਾਂਗੇ।
ਕਿੱਦਾਂ ਦਾ ਮਾਹੌਲ ਹੈ, ਕਿੰਨੇ ਕੁ ਲੋਕ ਨੇ ਭਰ ਚੁੱਕੇ ਨੇ?
ਹੁਣ ਤੱਕ ਲਗਭਗ ਸਾਡੇ ਕੋਲ ਅੱਸੀ ਦੇ ਕਰੀਬ ਜਿਹੜੀਆਂ ਫਾਈਲਾਂ ਆ ਰਹੀਆਂ ਨੇ ਸਰਪੰਚ ਤੇ ਮੈਂਬਰੀ ਦੀਆਂ। ਲੋਕਾਂ ਦੇ ਵਿੱਚ ਵੋਟਾਂ ਪ੍ਰਤੀ ਬਹੁਤ ਉਤਸ਼ਾਹ ਆ। ਕੁਝ ਸਾਡੇ ਕਲਸਟਰ ਦੇ ਵਿੱਚ ਇੱਕ ਪਿੰਡ ਆ ਜਿਹੜਾ, ਉੱਥੇ ਸਾਨੂੰ ਖਬਰ ਆਈ ਹੈ ਕਿ ਉੱਥੇ ਸਰਬਸੰਮਤੀ ਵੀ ਹੋ ਚੁੱਕੀ ਹੈ, ਜੋ ਕਿ ਬਹੁਤ ਖੁਸ਼ੀ ਦੀ ਗੱਲ ਹੈ।